ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Employment and Social Development Canada ਨੇ ਇਮੀਗ੍ਰੇਸ਼ਨ ਕੈਨੇਡਾ ਦੇ ਨਾਲ ਮਿਲ ਕੇ ਕੁਝ ਚੇਂਜਸ ਲਿਆਂਦੀਆਂ ਨੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਲੈ ਕੇ। ਸੋ ਮੇਨ ਤੌਰ ਤੇ ਜੋ ਮੁੱਖ ਚੇਂਜਸ ਉਹ ਇਹ ਨੇ ਕਿ ਐਲਐਮਆਈਏ ਦੀ ਜੋ ਵੈਲਿਡਿਟੀ ਸੀ, ਉਹ ਬਾਰਾਂ ਮਹੀਨੇ ਤੋਂ ਘਟਾ ਕੇ ਛੇ ਮਹੀਨੇ ਕਰ ਦਿੱਤੀ ਗਈ ਹੈ। ਪਲੱਸ ਜਿਹੜੀ ਲੋ ਵੇਜ ਜੌਬ ਸੀ, ਉਹਨਾਂ ਨੂੰ ਤੀਹ ਪਰਸੈਂਟ ਦੀ ਕੈਪ ਤੋਂ ਲਿਆ ਕੇ ਵੀਹ ਪਰਸੈਂਟ ਦੀ ਕੈਪ ਤੇ ਕਰ ਦਿੱਤਾ ਗਿਆ। ਸਿਰਫ ਐਕਸੈਪਸ਼ਨ ਛੱਡੀ ਗਈ ਹੈ ਹੈਲਥ ਕੇਅਰ ਅਤੇ ਕੰਸਟਰਕਸ਼ਨ ਵਰਕਰਸ ਨੂੰ। ਤੀਜੀ ਵੱਡੀ ਚੇਂਜ ਇਹ ਹੈ ਕਿ ਜਿਹੜਾ ਵੀ EMPLOYER foreign workers ਨੂੰ ਹਾਇਰ ਕਰਨਾ ਚਾਹੁੰਦਾ, ਉਹ ਪਹਿਲਾਂ ਕੈਨੇਡਾ ਦੇ ਵਿੱਚ ਐਵਰੀ ਆਪਸ਼ਨ ਨੂੰ ਐਕਸਪਲੋਰ ਕਰੇ, including the asylum seekers as well. ਇਹਦੇ ਨਾਲ ਹੀ ਜਿਹੜੇ ਹਾਈ ਵੇਜ ਜੌਬ ਸੀ, ਉਹਨਾਂ ਉੱਤੇ ਵੀ ਕੈਪ ਲਿਆਂਦੀ ਗਈ ਹੈ ਵੀਹ ਪਰਸੈਂਟ ਦੀ, ਜੋ ਕਿ ਪਹਿਲਾਂ ਸਿਰਫ ਲੋ ਵੇਜ ਜੌਬਸ ਦੇ ਉੱਤੇ ਹੀ ਸੀ। ਜਿੱਦਾਂ ਕਿ ਇੱਕ EMPLOYER ਕੋਲ ਦਸ ਬੰਦੇ ਕੰਮ ਕਰਦੇ ਨੇ, ਉਹਨਾਂ ਚੋਂ ਪੰਜ ਲੋ ਵੇਜ ਤੇ ਕਰਦੇ ਨੇ, ਪੰਜ ਹਾਈ ਵੇਜ ਤੇ ਕਰਦੇ ਨੇ। ਸੋ ਪਹਿਲਾਂ ਹਾਈ ਵੇਜ ਦੇ ਉੱਤੇ ਕੋਈ ਵੀ ਕੈਪ ਨਹੀਂ ਸੀ, ਪਰ ਹੁਣ ਉਹ ਕੈਪ ਹਾਈ ਵੇਜ ਦੇ ਉੱਤੇ ਵੀ ਲਿਆਂਦੀ ਗਈ ਹੈ as compare to low wage jobs. ਇਸ ਤੋਂ ਇਲਾਵਾ ਹੁਣ E S D C ਨੇ ਹੋਰ ਵੀ ਸਟ੍ਰਿਕਟ ਮੈਜਰਸ ਚੱਕਣੇ ਸ਼ੁਰੂ ਕਰ ਦਿੱਤੇ ਨੇ, ਜਿੱਦਾਂ ਕਿ ਉਹਨਾਂ ਨੇ ਕਿਹਾ ਕਿ ਅਸੀਂ ਨੰਬਰ ਆਫ ਇਅਰਸ ਵੀ ਵੇਖਿਆ ਕਰਾਂਗੇ ਇੱਕ ਬਿਜ਼ਨਸ ਦੇ, ਕਿ ਉਹ ਕਿੰਨੇ ਚਿਰ ਤੋਂ ਬਿਜ਼ਨਸ ਰਨ ਕਰ ਰਹੇ ਨੇ ਸਕਸੈਸਫੁਲੀ, ਪਲੱਸ ਉਹਨਾਂ ਕੋਲ ਜਿਹੜੇ EMPLOYEE ਕੰਮ ਕਰ ਰਹੇ ਨੇ, ਉਹ ਕਿੰਨਾ ਕਿੰਨਾ ਚਿਰ ਕੰਮ ਕਰ ਰਹੇ ਨੇ, ਤੇ EMPLOYER ਇੱਕ EMPLOYEE ਨੂੰ ਕਿੰਨਾ ਦੇਰ ਰੱਖ ਕੇ ਉਹਨਾਂ ਨੂੰ ਲੇ ਆਫ ਕਰਦਾ ਜਾਂ ਉਹ ਬਾਰ-ਬਾਰ EMPLOYEES hire ਕਰਦਾ, ਫੋਰਨ ਵਰਕਰਸ ਹਾਇਰ ਕਰਦਾ। ਇਹਦੇ ਅਬਿਊਜ਼ ਨੂੰ ਰੋਕਣ ਵਾਸਤੇ ਜੋ E S D C Canada, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਜੋ ਵਰਕ ਪਲੇਸਿਸ ਨੇ, ਜੋ EMPLOYERS foreign workers hire ਕਰਦੇ ਨੇ, ਉਹਨਾਂ ਉੱਤੇ ਇੰਸਪੈਕਸ਼ਨਸ ਵੀ ਕਰਾਂਗੇ, ਤਾਂ ਕਿ ਪਤਾ ਲੱਗ ਸਕੇ ਕਿ ਜਿਹੜਾ EMPLOYEE ਵਾਸਤੇ ਐਲਐਮਆਈਏ ਲਈ ਗਈ ਹੈ, ਵਰਕ ਪਰਮਿਟ ਲਿਆ ਗਿਆ, ਉਹ ਉੱਥੇ ਸੱਚੀ ਮੁੱਚੀ ਕੰਮ ਕਰਦਾ ਵੀ ਹੈ ਕਿ ਨਹੀਂ ਕਰਦਾ। ਕਿਉਂਕਿ ਪਿੱਛੇ ਜੇ ਬਹੁਤ ਜ਼ਿਆਦਾ ਕੇਸਿਸ ਇਹੋ ਜਿਹੇ ਸਾਹਮਣੇ ਆਏ ਨੇ ਜਿੱਥੇ ਕਿ EMPLOYERS ਸ਼ਰੇਆਮ ਐਲਐਮਆਈਏਜ਼ ਵੇਚ ਰਹੇ ਸੀ ਤੇ ਲੋਕ ਖਰੀਦ ਰਹੇ ਸੀ, ਤੇ ਉੱਥੇ ਉਹ ਕੰਮ ਵੀ ਨਹੀਂ ਸੀ ਕਰ ਰਹੇ, ਕੰਮ ਕਿਤੇ ਹੋਰ ਕਰ ਰਹੇ ਸੀ। ਸੋ ਇਹ ਅਬਿਊਜ਼ ਨੇ ਕੈਨੇਡਾ ਦੇ ਵਿੱਚ ਅਨਐਮਪਲੋਇਮੈਂਟ ਦੀ ਸਿਚੁਏਸ਼ਨ ਹੀ ਪੈਦਾ ਕੀਤੀ ਹੋਈ ਹੈ ਕਿ ਜੋ EMPLOYER ਸੀ, ਉਹ ਬਾਹਰੋਂ ਫੋਰਨ ਵਰਕਰਸ ਮੰਗਾ ਕੇ ਘੱਟ ਵੇਜ ਦੇ ਉੱਤੇ ਉਹਨਾਂ ਤੋਂ ਕੰਮ ਕਰਾ ਕੇ ਜਾਂ ਫਿਰ ਉਹਨਾਂ ਨੂੰ ਐਲਐਮਆਈਏਜ਼ ਵੇਚ ਕੇ ਬਹੁਤ ਪੈਸਾ ਕਮਾ ਰਹੇ ਸੀ। ਸੋ ਇਹ ਸਾਰੀਆਂ ਚੀਜ਼ਾਂ ਹੁਣ ਜੋ ਅਨਐਮਪਲੋਇਮੈਂਟ ਦੀ ਸਿਚੁਏਸ਼ਨ ਕੈਨੇਡਾ ਵਿੱਚ ਅਰਾਈਜ਼ ਹੋ ਚੁੱਕੀ ਹੈ, ਉਹਨੂੰ ਟੈਕਲ ਕਰਨ ਵਾਸਤੇ, ਪਲੱਸ ਜੋ ਪਬਲਿਕ ਦਾ ਪ੍ਰੈਸ਼ਰ ਹੈ, ਉਹਨੂੰ ਟੈਕਲ ਕਰਨ ਵਾਸਤੇ ਵੀ ਬਹੁਤ ਜ਼ਰੂਰੀ ਸੀ, ਜੋ ਦੇਰ ਆਏ ਤੇ ਦਰੁਸਤ ਆਏ ਵਾਲੀ ਗੱਲ ਹੋਈ ਹੈ। ਇੱਕ ਹੋਰ ਵੱਡੀ ਚੇਂਜ ਇਹ ਹੈ ਕਿ ਜੋ ਟੈਂਪਰੇਰੀ ਫੋਰਨ ਵਰਕਰ ਸੀ, ਜਿਨ੍ਹਾਂ ਦੇ ਵਿੱਚ ਉਹ ਵਰਕਰਸ ਵੀ ਸੀ ਜੋ ਕਿ ਸਪਾਊਸ ਡਿਪੈਂਡੈਂਟ ਵੀਜ਼ਾ ਉੱਤੇ ਇੱਥੇ ਆਏ ਹੋਏ ਸੀ, ਸਪਾਊਸ ਡਿਪੈਂਡੈਂਟ ਵੀਜ਼ਾ ਨੂੰ ਲੈ ਕੇ ਹੁਣ ਬਹੁਤ ਵੱਡੀ ਕ੍ਰਿਟੀਕਲ ਚੇਂਜ ਕੀਤੀ ਗਈ ਹੈ ਕਿ ਜਿਹੜੇ ਵੀ ਅੰਡਰ ਗ੍ਰੈਜੂਏਟ ਕੋਰਸਸ ਦੇ ਵਿੱਚ ਬੱਚੇ ਇੱਥੇ ਪੜ੍ਹਨ ਵਾਸਤੇ ਆਉਣਗੇ, ਉਹਨਾਂ ਦੇ ਸਪਾਊਸਸ ਨੂੰ ਵੀਜ਼ਾ ਨਹੀਂ ਦਿੱਤਾ ਜਾਊਗਾ। ਜੇ ਤੁਹਾਨੂੰ ਸਪਾਊਸ ਡਿਪੈਂਡੈਂਟ ਵੀਜ਼ਾ ਚਾਹੀਦਾ ਤਾਂ ਤੁਹਾਨੂੰ ਮਾਸਟਰਸ ਜਾਂ ਫਿਰ ਪੀਐਚਡੀ ਵਰਗੇ ਕੋਰਸਸ ਦੇ ਵਿੱਚ ਐਨਰੋਲ ਕਰਨਾ ਪਊਗਾ। ਇਹ ਚੇਂਜ ਬਹੁਤ ਹੀ ਕ੍ਰਿਟੀਕਲ ਹੈ। ਬਹੁਤ ਸਾਰੇ ਸਟੂਡੈਂਟਸ ਇੱਥੇ ਆ ਰਹੇ ਸੀ ਜੋ ਕਿ ਆਪਣੇ ਸਪਾਊਸ ਵਾਸਤੇ ਵੀਜ਼ਾ ਲੈ ਰਹੇ ਸੀ। ਉਹਨਾਂ ਵਿੱਚ ਬਹੁਤ ਸਾਰੇ ਕੇਸਿਸ ਜੈਨੂਇਨ ਸੀ, ਬਟ ਬਹੁਤ ਸਾਰੇ ਕੇਸਿਸ ਇਹੋ ਜਿਹੇ ਵੀ ਸੀ ਜੋ ਕੰਟਰੈਕਟ ਮੈਰਿਜਸ ਸੀ। ਖਾਸ ਕਰ ਪੰਜਾਬ ਦੇ ਵਿੱਚ ਪਿੱਛੇ ਜੇ ਬਹੁਤ ਵੱਡਾ ਇੱਕ ਧਰਨਾ ਵੀ ਹੋਇਆ ਸੀ, ਇੱਥੇ ਬਹੁਤ ਸਾਰੇ ਮੁੰਡਿਆਂ ਨੇ ਕੰਪਲੇਂਟ ਕੀਤੀ ਸੀ ਕਿ ਜੋ ਉਹਨਾਂ ਨੇ ਵਿਆਹ ਕਰਵਾਏ ਸੀ, ਕਈਆਂ ਦੇ ਸੱਚੇ ਵਿਆਹ ਸੀ, ਕਈਆਂ ਦੇ ਕੰਟਰੈਕਟ ਮੈਰਿਜਸ ਸੀ, ਉਹਨਾਂ ਦੀਆਂ ਸਪਾਊਸਸ ਨੇ ਇੱਥੇ ਆ ਕੇ ਉਹਨਾਂ ਦੇ ਨਾਲ ਬਿਲਕੁਲ ਹੀ ਕੰਟੈਕਟ ਤੋੜਤਾ ਤੇ ਇੱਕ ਬੱਚੇ ਨੇ ਆਪਣਾ ਸੁਸਾਈਡ ਵੀ ਕਮਿਟ ਕੀਤਾ ਸੀ, ਜੋ ਇੰਡੀਆ ਦੇ ਵਿੱਚ ਬੈਠਾ ਆਪਣੀ ਵਾਈਫ ਦੀ ਵੇਟ ਕਰ ਰਿਹਾ ਸੀ ਕਿ ਉਹ ਉਹਨੂੰ ਸਪਾਊਸ ਡਿਪੈਂਡੈਂਟ ਵੀਜ਼ਾ ਭੇਜੇ। ਸੋ ਇਸ ਤਰੀਕੇ ਦੀ ਧੋਖਾਧੜੀ ਨੂੰ ਕਾਬੂ ਕਰਨ ਦੇ ਵਿੱਚ ਹੁਣ ਇਹ ਸਟੈਪ ਚੁੱਕਿਆ ਗਿਆ, ਜੋ ਬਹੁਤ ਹੀ welcome step ਹੈ। ਸੋ ਇਹ ਸਾਰੀਆਂ ਚੇਂਜਸ ਜੋ ਫੋਰਨ ਵਰਕਰ ਪ੍ਰੋਗਰਾਮ ਅਤੇ ਇਮੀਗ੍ਰੇਸ਼ਨ ਜੋ ਸਟੂਡੈਂਟ ਸਟੂਡੈਂਟ ਵੀਜ਼ਾ ਪ੍ਰੋਗਰਾਮ ਉਹਦੇ ਵਿੱਚ ਲਿਆਂਦੀਆਂ ਗਈਆਂ ਨੇ, I hope ਇਹ ਇੱਕ ਪੋਜ਼ਿਟਿਵ ਸਟੈਪ ਹੋਣਗੀਆਂ ਕੈਨੇਡੀਅਨਸ ਵਾਸਤੇ ਵੀ ਤੇ ਜਿਹੜੇ ਬੱਚੇ ਜਾਂ ਇਮੀਗ੍ਰੈਂਟਸ ਇੱਥੇ ਆ ਰਹੇ ਨੇ ਉਹਨਾਂ ਵਾਸਤੇ ਵੀ। ਜੋ ਟੈਂਪਰੇਰੀ ਫੋਰਨ ਵਰਕਰਸ ਆ ਰਹੇ ਨੇ, ਉਹਨਾਂ ਦੀਆਂ ਵੀ ਕੰਡੀਸ਼ਨਸ ਥੋੜ੍ਹੀਆਂ ਬੈਟਰ ਹੋਣਗੀਆਂ, ਕਿਉਂਕਿ ਉਹਨਾਂ ਦਾ ਵੀ ਬਹੁਤ ਵੱਡਾ ਅਬਿਊਜ਼ ਸੀ, ਜਿਸ ਨੂੰ ਕਾਬੂ ਕਰਨ ਵਾਸਤੇ ਇਹ ਚੇਂਜਸ ਲਿਆਂਦੀਆਂ ਗਈਆਂ ਨੇ। ਪਹਿਲਾਂ ਜਿਹੜੇ ਸਟੂਡੈਂਟ ਇੱਥੇ ਆ ਰਹੇ ਸੀ, ਉਹਨਾਂ ਦੇ ਨਾਲ ਜੋ ਕਾਲਜਸ ਧੋਖਾਧੜੀ ਕਰ ਰਹੇ ਸੀ, ਉਹਨੂੰ ਵੀ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਕਾਲਜਸ ਬਹੁਤ ਜ਼ਿਆਦਾ ਆਫਰ ਲੈਟਰਸ ਵੰਡ ਰਹੇ ਸੀ ਬਜਾਏ ਕਿ ਜਿੰਨੀਆਂ ਉਹਨਾਂ ਕੋਲ ਕਲਾਸਿਸ ਸੀਗੀਆਂ। ਸੋ I hope ਇਹ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਹੋਊਗੀ। ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਤਾਂ please do like, share and comment, and please subscribe to my channel. Thank you so much. Bye.